ਖੇ ਮੰਤਰੀ ਭਗਵਾਨ ਸਿੰਘ ਮਾਨ ਦੀ ਅਗਵਾਈ ਵਾਲੀ ਸੁਭਾ ਸਰਕਾਰ ਵੱਲੋਂ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਕਵਾਇਤ ਤਹਿਤ ਕੈਬਨਿਟ ਮੰਤਰੀ ਵਿਰਿੰਦਰ ਗੋਇਲ ਵੱਲੋਂ ਲਗਾਤਾਰ ਲੋੜੀਂਦੇ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕਰਵਾਈ ਜਾ ਰਹੀ ਹੈ ਹਲਕਾ ਲਹਿਰਾ ਦੇ ਪਿੰਡ ਪਟਾਲ ਕਲਾਂ ਵਿਖੇ ਕੈਬਨਿਟ ਮੰਤਰੀ ਵਿਰਿੰਦਰ ਗੋਇਲ ਵੱਲੋਂ ਮਾਈਨਰ ਨੰਬਰ 8 ਦੇ ਨਾਲ-ਨਾਲ ਵਾਧੂ ਪਾਣੀ ਸੰਭਾਲਣ ਲਈ 7500 ਫੁੱਟ ਲੰਬੀ ਪਾਈਪਲਾਈਨ ਪਾਉਣ ਦੇ ਕੰਮ ਦਾ ਉਦਘਾਟਨ ਕੀਤਾ ਗਿਆ ਗੁਰੂ ਸਾਹਿਬ ਕਿੱਥੇ ਪਹੁੰਚੂ ਜੀ ਅੱਜ ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ ਹੈ ਅੱਜ ਪਿੰਡ ਪਟਾਲਕਲਾਂ ਦੇ ਵਿੱਚ ਖੜੇ ਆ ਖੜੇ ਪਟਾਲਕਲਾਂ ਦੇ ਵਿੱਚ ਆ ਪੰਚਤਾਂ ਕਈ ਪਿੰਡਾਂ ਦੇ ਇੱਥੇ ਹਾਜ਼ਰ ਨੇ ਇੱਕ ਲਾੜ ਵੰਜਾਰਾ ਰਜਵਾਹ ਹੈ ਜਿਹੜਾ ਹੈ ਉਹ ਸਾਡੇ ਸਿੰਚਾਈ ਦਾ ਮੇਨ ਸਾਧਨ ਹੈ ਕਰੀਬ 87 ਪਿੰਡ ਉਹਤੇ ਡਿਪੈਂਡ ਕਰਦੇ ਆ ਜਿਹਦੇ ਦੜਬੇ ਹਲਕੇ ਦੇ ਕਰੀਬ 35 ਪਿੰਡ ਦੜਬੇ ਹਲਕੇ ਦੇ ਨੇ 40 ਪਿੰਡ ਤੇ ਬਾਕੀ ਲਹਿਰੇ ਹਲਕੇ ਦੇ ਪਿੰਡ ਸੋ ਇਹ ਜਿਹੜਾ ਲਾੜਵੰਜਾਰਾ ਰਜਵਾਹਾ ਸੀ ਇਹਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਕ ਦਿੱਕਤ ਸੀ ਕਿ ਜਦੋਂ ਕਿਤੇ ਬਰਸਾਤ ਹੋ ਗਈ ਤਾਂ ਕਿਸੇ ਨੇ ਤਾਂ ਮੋਗਾ ਬੰਦ ਕਰਤਾ ਅੱਗੇ ਪਾਣੀ ਨਹੀਂ ਜਾਂਦਾ ਸੀ ਜਦੋਂ ਮੋਗਾ ਬੰਦ ਕਰਤਾ ਤਾਂ ਪਾਣੀ ਅੱਗੇ ਨਿਕਲ ਗਿਆ ਕਿਤੇ ਡਿਮਾਂਡ ਹੁੰਦੀ ਸੀ ਕਿਤੇ ਨਹੀਂ ਡਿਮਾਂਡ ਹੁੰਦੀ ਸੀ ਸੋ ਇਹਦੇ ਨਾਲ ਕੀ ਦਿੱਕਤ ਸੀ ਕਿ ਪਾਣੀ ਪੂਰਾ ਨਹਿਰ ਦੇ ਵਿੱਚ ਛੱਡਿਆ ਨਹੀਂ ਜਾਂਦਾ ਸੀ ਕਿਉਂਕਿ ਨਹਿਰਾ ਟੁੱਟਣ ਦਾ ਖਤਰਾ ਰਹਿੰਦਾ ਸੀ ਸੋ ਜਦੋਂ ਪੂਰਾ ਪਾਣੀ ਛੱਡਿਆ ਨਹੀਂ ਜਾਂਦਾ ਸੀ ਹੁਣ ਡਿਮਾਂਡ ਦਾ ਤਾਂ ਪਤਾ ਨਹੀਂ ਲੱਗਦਾ ਸੀ ਕਿ ਕਿੰਨੀ ਕਿਤੇ ਡਿਮਾਂਡ ਹੈ ਕੀ ਕਿਸੇ ਨੇ ਬੰਦਨਾ ਕਰਦਾਂ ਨਾ ਹੋਰ ਨਾ ਕਰਦਾਂ ਨਾ ਸੋ ਹਰ ਸਮੇਂ ਡਰ ਬਣੇ ਰਹਿੰਦਾ ਸੀ ਤੇ ਇਹ ਲੋਕਾਂ ਦੀ ਮੰਗ ਸੀ ਕਿ ਇੱਥੇ ਐਸਕੇਪ ਬਣਾ ਦਿਓ ਤਾਂ ਜੋ ਜੇ ਪਾਣੀ ਐਕਸੈਸ ਹੁੰਦਾ ਨਹਿਰ ਦੇ ਵਿੱਚ ਤਾਂ ਉਹ ਪਾਣੀ ਹੈ ਜਿਹੜਾ ਉਹ ਛੱਡ ਕੇ ਆਪਣਾ ਇਸ ਦੇ ਵਿੱਚੋਂ ਅ ਐਸਕੇਪ ਦੇ ਵਿੱਚ ਛੱਡ ਦਿੱਤਾ ਜਾਵੇ ਪਾਣੀ ਮੈਂ ਡਰੇਨ ਦੇ ਵਿੱਚ ਛੱਡ ਦਿੱਤਾ ਜਾਵੇ ਇਹ ਲੰਬੇ ਸਮੇਂ ਤੋਂ ਮੰਗ ਸੀ ਪਾਣੀ ਪੂਰਾ ਹੁੰਦਾ ਨਹੀਂ ਸੀ ਸੋ ਇਸ ਦੇ ਲਈ ਹੁਣ ਅਸੀਂ ਇਹ ਜਿਹੜੀ ਐਸਕੇਪ ਹੈ ਬਣਾ ਰਹੇ ਹਾਂ ਇਹ ਮਾਈਨਰ ਨੰਬਰ 8 ਦੇ ਨਾਲ-ਨਾਲ ਬਣੂਗੀ 7500 ਫੁੱਟ ਹੈ ਜਿਹੜੀ ਉਹ ਇਹਦੀ ਲੰਬਾਈ ਹੋਏਗੀ ਤੇ ਇਹ 3 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਐਸਕੇਪ ਹੈ ਇਹ ਬਣਾਈ ਜਾ ਰਹੀ ਹੈ ਤੇ ਸਾਡੇ ਵਿਭਾਗ ਦੇ ਇਮਾਨਦਾਰੀ ਦੇ ਸਦਕਾ ਸਾਡੇ ਸਾਰੇ ਅਫੀਸਰ ਸਾਹਿਬਾਨ ਐਸਸੀ ਸਾਹਿਬ ਖੜੇ ਆ ਤੇ ਇਹਦਾ 3 ਕਰੋੜ 13 ਲੱਖ ਦਾ ਟੈਂਡਰ ਸੀ ਐਸਟੀਮੇਟ ਸੀ ਤੇ ਜਿਹੜਾ 2 ਕਰੋੜ 37 ਲੱਖ ਦੇ ਵਿੱਚ ਇਹ ਟੈਂਡਰ ਠੇਕੇਦਾਰਾਂ ਨੇ ਲਿਆ ਸੋ 76 ਲੱਖ ਰੁਪਏ ਦੀ ਸਾਨੂੰ ਇਸ ਐਸਟੀਮੇਟ ਤੇ ਟੈਂਡਰ ਦੇ ਵਿੱਚ ਬਚਤ ਵੀ ਹੋਈ ਹੈ ਸੋ ਇਹ ਜਿਹੜਾ ਉਹ ਸਾਰੀ ਦਾ ਕੰਮ ਹੈ ਇਹ ਅਪ੍ਰੈਲ ਦੇ ਐਂਡ ਤੱਕ ਹੈ ਜਿਹੜਾ ਇਹਨੂੰ ਕੰਪਲੀਟ ਕੀਤਾ ਜਾਊਗਾ ਸੋ ਇਸ ਦੇ ਨਾਲ ਜਿਹੜਾ ਹੈ ਇੱਕ ਬਹੁਤ ਵੱਡਾ ਜੋ ਪਾਣੀ ਪਿੱਛੇ ਵੱਜ ਜਾਂਦਾ ਸੀ ਉਹਦੀ ਵੀ ਦਿੱਕਤ ਆਉਂਦੀ ਸੀ ਤੇ ਲੋਕਾਂ ਨੂੰ ਦਿੱਕਤ ਆਉਂਦੀ ਸੀ ਕਿ ਪਾਣੀ ਕਿਤੇ ਵੱਧ ਗਿਆ ਕਿਤੇ ਘੱਟ ਗਿਆ ਸੋ ਵੱਡੀ ਇੱਕ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੇਗੀ ਤੇ ਲੰਬੇ ਸਮੇਂ ਤੋਂ 30 35 ਸਾਲ ਤੋਂ 30 35 ਸਾਲ ਤੋਂ થી ਮੰਗ ਤੁਹਾਡੀ ਹਾਂ ਜੀ 30 35 ਸਾਲ ਤੋਂ 30 35 ਸਾਲਾਂ ਤੋਂ ਇਹ ਲੋਕਾਂ ਦੀ ਮੰਗ ਚੱਲੀ ਆ ਰਹੀ ਸੀ ਜਿਹੜੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸੋਚ ਹੈ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣਾ ਹੈ ਉਹ ਇੱਕ ਸੋਚ ਦਾ ਹਿੱਸਾ ਹੈ ਪਾਣੀ ਅਸੀਂ ਖੇਤਾਂ ਤੱਕ ਪੂਰਾ ਪਹੁੰਚਾਉਣਾ ਹੈ ਉਹਦੇ ਵਿੱਚ ਜਿਹੜੀ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਹੈਗੀ ਉਹਨੂੰ ਅਸੀਂ ਦੂਰ ਕਰਨਾ ਹੈ ਜਿਸ ਤਰ੍ਹਾਂ ਅੱਜ ਕਰ ਰਹੇ ਹਾਂ ਇਹ ਦਿੱਕਤ ਹੀ ਸੀ ਪਾਣੀ ਪੂਰਾ ਲੈ ਨਹੀਂ ਪਾਉਂਦੇ ਅਸੀਂ ਨਹਿਰ ਤੇ ਪਾਣੀ ਖੇਤਾਂ ਨੂੰ ਪੂਰਾ ਕਿੱਥੋਂ ਜਾਊਗਾ ਜਦੋਂ ਪਿੱਛੇ ਨਹੀਂ ਪੂਰਾ ਲੈ ਸਕਦੇ ਸੀ ਸੋ ਉਹ ਸੋਚਦੇ ਸਦਕਾ ਅਸੀਂ ਮੁੱਖ ਮੰਤਰੀ ਸਾਹਿਬ ਜੀ ਦੇ ਕਰਕੇ ਅਸੀਂ ਹੁਣ ਇਹਨਾਂ ਖੇਤਾਂ ਨੂੰ ਸਾਰਿਆਂ ਨੂੰ ਕਰੀਬ ਇਹਦੇ ਨਾਲ 87 87 ਪਿੰਡ ਕਿੰਨੇ ਏਕੜ ਦਾ ਇਸ 87 ਪਿੰਡ ਨੇ ਜਿਹੜੇ 87 ਪਿੰਡਾਂ ਦੇ ਕਿਸਾਨ ਨੇ ਜਿਹੜੇ ਉਹਨਾਂ ਨੂੰ ਇਸ ਦਾ ਫਾਇਦਾ ਮਿਲਣਾ ਲਾ ਤੁਹ ਘਰ ਦਾ ਕਿਵੇਂ ਦੇਖਦੇ ਹੋ ਕਿ ਹੁਣ ਤੁਸੀਂ ਤੁਹਾਡੇ ਕੋਲੇ ਡਿਪਾਰਟਮੈਂਟ ਹੈ ਤਾਂ ਇੱਕ ਪ੍ਰੋਜੈਕਟ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਦੀ ਜ਼ਮੀਨ ਆ ਜਿਹੜੀ ਪੰਚਾਇਤੀ ਅਫੇਅਰ ਕਰਕੇ ਉੱਥੇ ਇੱਕ ਵੱਡਾ ਜਿਹੜਾ ਪੂਲ ਬਣਾਇਆ ਜਾਊਗਾ ਤਾਂ ਜੋ ਨੁਕਸਾਨ ਨਾ ਹੋਵੇ ਤਾਂ ਉਹ ਪ੍ਰੋਜੈਕਟ ਕਿੱਥੇ ਤੱਕ ਪਹੁੰਚਿਆ ਹੈ ਨਹੀਂ ਉਹ ਕੋਈ ਜ਼ਮੀਨ ਅਕਵਾਇਰ ਨਹੀਂ ਕਰ ਰਹੇ ਸੀ ਉਹ ਇੱਕ ਪੂਰੇ ਪੰਜਾਬ ਦੇ ਵਿੱਚ ਇਹ ਕਿਹਾ ਹੈ ਕਿ ਅਸੀਂ ਜਿੱਥੇ ਜ਼ਮੀਨਾਂ ਅਵੇਲੇਬਲ ਹੈਗੀਆਂ ਨੇ ਉਹ ਪੌਂਡ ਬਣਾ ਕੇ ਕਿਸਮ ਦਾ ਪੌਂਡ ਹੀ ਹੋ ਜਾਂਦਾ ਜਿੱਥੇ ਇੱਕ ਤਾਂ ਉਹਦੇ ਨਾਲ ਜੋ ਘੱਗਰ ਦਾ ਮਾਰ ਹੋ ਜਾਂਦੀ ਹੈ ਪਾਣੀ ਉਹਦੇ ਚ ਸਟੋਰ ਹੋ ਜਾਊਗਾ ਉਹ ਪਾਣੀ ਸਿੰਚਾਈ ਦੇ ਲਈ ਵਰਤਿਆ ਵੀ ਜਾਊਗਾ ਤੇ ਉਹਦੇ ਵਿੱਚ ਕੋਈ ਮੱਛੀ ਪਾਲਣ ਵਗੈਰਾ ਦਾ ਇਹਦਾ ਵੀ ਸੋਰਸ ਹੋ ਜਾਊਗਾ ਸੋ ਜੇ ਪੰਚਾਇਤ ਜਿਵੇਂ ਲਹਿਰੇ ਹਲਕ ਦੇ ਚਾਂਦੂਪਿੰਡ ਦੇ ਵਿੱਚ ਹੋ ਰਹੀ ਹੈ ਉੱਥੇ 20 ਏਕੜ ਦਾ ਪੌਂਡ ਜਿਹੜਾ ਬਣਨ ਜਾ ਰਿਹਾ ਨਾ ਤਾਂ ਪੰਚਾਇਤ ਦੀ ਆਮਦਨ ਘਟਣੀ ਉਹਦੇ ਵਿੱਚ ਪੰਚਾਇਤੀ ਜ਼ਮੀਨ ਦੇ ਵਿੱਚ ਬਣਨ ਜਾ ਰਿਹਾ ਕੋਈ ਆਮਦਨ ਨਹੀਂ ਘਟਣੀ ਉਹਦੇ ਨਾਲ ਕਿਉਂਕਿ ਉਸੇ ਜਿਹੜਾ ਮੱਛੀ ਪਾਲਣ ਦੇ ਉਸ ਦਾ ਅਸੀਂ ਠੇਕਾ ਦੇ ਦਾਂਗੇ ਉਹਦੇ ਨਾਲ ਪੂਰਾ ਹੋ ਜਾਣਾ ਸੋ ਉਹ ਸਿਸਟਮ ਇਹ ਹੈ ਕਿ ਪਾਣੀ ਹੜਾਂ ਤੋਂ ਬਚਤ ਹੋ ਜੇ ਤੇ ਮੌਕੇ ਤੇ ਪਾਣੀ ਅਸੀਂ ਵਰਤ ਸਕੀਏ ਸਰ ਵੀ ਇਹ ਕਿੜ ਬਹੁਤ ਹੈ ਸਰ ਵੀ ਇਹ ਕਿੜ ਦੇ ਨਾਲ ਪਾਣੀ ਸਟੋਰ ਹੋ ਜੇ ਕਰੇਗਾ ਜਾਂ ਕਿਵੇਂ ਦੇਖੀ ਨਹੀਂ ਚਲੋ ਦੇਖੋ ਇਸ ਤਰ੍ਹਾਂ ਵੀ ਸਾਰਾ ਪਾਣੀ ਤਾਂ ਕਦੇ ਇਹ ਤਾਂ ਕੁਦਰਤ ਹੈ ਇਹ ਤਾਂ ਕੁਦਰਤ ਤੇ ਡਿਪੈਂਡ ਕਰਦਾ ਹੁਣ ਜਿਹੜੇ 2 ਸਾਲ ਪਹਿਲਾਂ ਹੜਾਏ ਸੀ ਉਹ ਪਿਛਲੇ 30 ਸਾਲਾਂ ਚ ਨਹੀਂ ਆਏ ਸੀ ਕਦੀ ਹਾਲਾਂਕਿ ਸਾਨੂੰ ਇੱਕ ਘੱਗਰ ਤੇ ਸਾਰੇ ਇੰਤਜ਼ਾਮ ਕੀਤੇ ਨੇ ਲੋਕ ਪੂਰੇ ਸੰਤੁਸ਼ਟ ਨੇ ਕਿ ਸਰਕਾਰ ਦੇ ਪ੍ਰਬੰਧਾ ਤੋਂ ਪਰ ਜਦੋਂ ਪਾਣੀ ਇੰਨਾ ਆ ਗਿਆ ਉਹ ਤਾਂ ਕਿਸੇ ਦੀ ਵੀ ਹੱਥ ਵਸ ਨਹੀਂ ਸੀ ਸੋ ਇਹ ਅਸੀਂ ਇਹ ਪ੍ਰੋਜੈਕਟ ਜਿਹੜਾ ਇੱਥੇ ਕੀਤਾ ਹੈ ਸਫੀਸ਼ੀਐਂਟ ਮਤਲਬ ਇੱਕ ਐਫਰਟ ਸ ਹੈ ਸਾਡੀ ਇਹ ਤੇ ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز